ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਮੇਰੀ ਦਾਦੀ ਨਾਲ ਮੇਰੀ ਕਦੀ ਵੀ ਨਹੀਂ ਸੀ ਬਣੀ। ਕਾਰਨ ਉਸ ਵੱਲੋਂ ਮੇਰੀ ਹਰ ਗੱਲ ਵਿੱਚ ਨੁਕਸ ਕੱਢੀ ਜਾਣਾ। ਮੇਰੇ ਤਾਇਆਂ ਚਾਚਿਆਂ ਦੀਆਂ ਕੁੜੀਆਂ ਕੱਦ ਪੱਖੋਂ ਮੈਥੋਂ ਥੋੜ੍ਹੀਆਂ ਉੱਚੀਆਂ ਸਨ। ਵਿਆਹ ਮੰਗਣੇ 'ਤੇ ਹੋਏ ਇਕੱਠ ਵਿੱਚ ਮੇਰਾ 5 ਫੁੱਟ ਦਾ ਕੱਦ ਬਿਨਾਂ ਵਜ੍ਹਾ ਚਰਚਾ ਦਾ ਵਿਸ਼ਾ ਬਣ ਜਾਇਆ ਕਰਦਾ। ਉਹ ਮੇਰੀ ਮਾਂ ਨੂੰ ਨਸੀਹਤਾਂ ਦਿੰਦੀ, "ਇਸ ਨੂੰ ਉੱਚੀ ਅੱਡੀ ਪਵਾ ਕੇ ਤੋਰਿਆ ਕਰ, ਕੱਲ੍ਹ ਨੂੰ ਰਿਸ਼ਤਾ ਨਾ ਹੋਇਆ ਤਾਂ ਫੇਰ ਕੀ ਕਰੇਂਗੀ?" ਮਾਂ ਮੈਨੂੰ ਕੁਝ ਆਖਦੀ ਤਾਂ ਮੈਂ ਅੱਗਿਓਂ ਉਸ ਨੂੰ ਬੁਰਾ ਭਲਾ ਆਖ ਦਿੰਦੀ। ਮੇਰਾ ਤਰਕ ਹੁੰਦਾ ਕਿ ਉੱਚੀ ਅੱਡੀ ਵਾਲੇ ਸੈਂਡਲ ਨਾਲ ਸਿਰ ਪੀੜ ਸ਼ੁਰੂ ਹੋ ਜਾਂਦੀ ਏ। ਇਸ ਮਗਰੋਂ ਮੈਂ ਇਕੱਠ 'ਤੇ ਜਾਣਾ ਥੋੜ੍ਹਾ ਘੱਟ ਕਰ ਦਿੱਤਾ। ਉੱਤੋਂ ਮੇਰੀ ਐਮਫਿਲ ਦੀ ਪੜ੍ਹਾਈ। ਕਿਧਰੇ ਨਾ ਵੀ ਜਾਂਦੀ ਤਾਂ ਵੀ ਮੈਨੂੰ ਪਤਾ ਲੱਗ ਹੀ ਜਾਂਦਾ ਕਿ ਮੇਰਾ ਕੱਦ ਤੇ ਹੋਰ ਕਿੰਨੀਆਂ ਸਾਰੀਆਂ ਗੱਲਾਂ ਮੇਰੀ ਗ਼ੈਰਹਾਜ਼ਰੀ ਵਿੱਚ ਵੀ ਚਰਚਾ ਦਾ ਵਿਸ਼ਾ ਬਣੀਆਂ ਰਹੀਆਂ। ਫੇਰ ਕਾਲਜ ਵਿੱਚ ਲੱਗੀ ਨੌਕਰੀ, ਬਾਹਰਲੇ ਸ਼ਹਿਰਾਂ ਵਿੱਚ ਟ੍ਰੇਨਿੰਗ ਕੈਂਪ ਤੇ ਸੈਮੀਨਾਰ। ਮੇਰਾ ਕੱਦ ਕਦੇ ਵੀ ਗੌਲਿਆ ਤੱਕ ਨਹੀਂ ਗਿਆ। ਜੇ ਕੋਈ ਕਰਦਾ ਵੀ ਤਾਂ ਪਰਵਾਹ ਨਾ ਕਰਦੀ। ਫੇਰ ਜਿਸ ਦਿਨ ਪਤਾ ਲੱਗਾ ਉਹ ਨਹੀਂ ਰਹੀ ਤਾਂ ਬੜੀ ਰੋਈ। ਆਪਣੇ ਆਪ ਨਾਲ ਗਿਲਾ ਕੀਤਾ ਕਿ ਕਿਉਂ ਲੜਦੀ ਰਹਿੰਦੀ ਸਾਂ ਉਸ ਨਾਲ। ਫੇਰ ਉਸ 'ਤੇ ਵੀ ਗਿਲਾ ਆਇਆ ਕਿ ਉਸ ਨੇ ਮੇਰੇ ਨਾਲ ਕਿਉਂ ਬਣਾ ਕੇ ਨਹੀਂ ਰੱਖੀ। ਆਖ਼ਿਰ ਉਸ ਦਾ ਖੂਨ ਸਾਂ, ਹੱਡ ਮਾਸ ਦਾ ਲੋਥੜਾ ਸਾਂ। ਜਿਹੜਿਆਂ ਰਿਸ਼ਤਿਆਂ ਦਾ ਹਵਾਲਾ ਦੇ ਕੇ ਨਿੱਕੇ ਕੱਦ ਤੋਂ ਡਰਾਇਆ ਕਰਦੀ ਸੀ, ਉਹ ਹੁਣ ਅੱਗੇ ਪਿੱਛੇ ਫਿਰਦੇ ਨੇ। ਅਕਸਰ ਸੋਚਦੀ ਹਾਂ ਕਿ ਕਿੰਨਾ ਪਿਆਰ ਕਰਦੀਆਂ ਨੇ ਦਾਦੀਆਂ ਨਾਨੀਆਂ। ਫੇਰ ਸੋਚਦੀ ਹਾਂ ਕਿ ਸ਼ਾਇਦ ਉਸ ਦੇ ਕੋਲ ਮੇਰੇ ਵਰਗੇ ਹੋਰ ਕਿੰਨੇ ਸਾਰੇ ਬਦਲ ਸਨ, ਤਾਂ ਹੀ ਤੇ ਸ਼ਾਇਦ ਇੰਜ ਕਰਿਆ ਕਰਦੀ ਸੀ। ਪਰ ਹੁਣ ਕੀ ਹੋ ਸਕਦਾ ਹੈ, ਉਸ ਨੇ ਕਿਹੜਾ ਵਾਪਸ ਆਉਣਾ, ਸਦਾ ਲਈ ਤੁਰ ਗਈ ਏ। ਹਰੇਕ ਨੇ ਤੁਰ ਜਾਣਾ। ਜਵਾਨੀ ਵੇਲੇ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ, ਪਰ ਮਗਰੋਂ ਇਹ ਹਕੀਕਤ ਸਾਫ਼ ਹੁੰਦੀ ਜਾਂਦੀ ਏ। ਅੱਜ ਮੇਰੀ ਧੀ ਦੇ ਅੱਗਿਓਂ ਧੀ ਹੋਈ ਏ। ਨਾਨੀ ਬਣ ਗਈ ਹਾਂ, ਉਸ ਵੱਲ ਵੇਖਦੀ ਰਹਿੰਦੀ ਹਾਂ। ਕਦੇ ਹੱਸਦੀ ਏ, ਕਦੀ ਰੋ ਪੈਂਦੀ ਏ, ਕਦੀ ਮੇਰੀ ਝੋਲੀ ਗਿੱਲੀ ਕਰ ਦਿੰਦੀ ਏ। ਹਰ ਚੀਜ਼ ਦੀ ਫੋਟੋ ਖਿੱਚ ਕੇ ਰੱਖੀ ਜਾਂਦੀ ਹਾਂ। ਜੇ ਇਸ ਦੇ ਜਵਾਨ ਹੋਣ ਤੱਕ ਜਿਉਂਦੀ ਰਹੀ ਤਾਂ ਜ਼ਰੂਰ ਵਿਖਾਇਆ ਕਰਾਂਗੀ। ਜੇ ਕਦੇ ਲੜ ਵੀ ਪਈ ਤਾਂ ਵੀ ਇਹ ਫੋਟੋਆਂ ਹੀ ਮੇਰਾ ਆਖ਼ਰੀ ਹਥਿਆਰ ਹੋਣਗੀਆਂ। ਪਰ ਇਸ ਸਾਰੇ ਦੇ ਬਾਵਜੂਦ ਇੱਕ ਫੈਸਲਾ ਲਿਆ ਕਿ ਭਾਵੇਂ ਕਿੱਦਾਂ ਦੀ ਵੀ ਨਿਕਲੇ, ਗੋਰੀ ਕਾਲੀ, ਨਿੱਕੀ ਵੱਡੀ, ਮੋਟੀ ਪਤਲੀ, ਹਮੇਸ਼ਾ ਇਸ ਦਾ ਹੌਸਲਾ ਵਧਾਉਣਾ ਏ, ਹੱਲਾਸ਼ੇਰੀ ਦੇਣੀ ਏ। ਤਕੜੀ ਹੋ ਕੇ ਪੜ੍ਹ, ਆਪਣੀ ਜ਼ਿੰਦਗੀ ਜੀ। ਇਹ ਸਿਰਫ਼ ਇੱਕੋ ਵਾਰ ਮਿਲਦੀ ਏ। ਇੱਕ ਵਾਰ ਜਹਾਨੋਂ ਗਏ ਮੁੜ ਕਦੇ ਨਹੀਂ ਆਉਂਦੇ, ਬਸ ਮਗਰੇ ਛੱਡ ਜਾਂਦੇ ਨੇ ਕਿੰਨੇ ਸਾਰੇ ਹੌਂਕੇ, ਗਿਲੇ ਸ਼ਿਕਵੇ ਤੇ ਢੇਰ ਸਾਰੇ ਪਛਤਾਵੇ। ਜਦੋਂ ਵੀ ਇੰਨੀ ਗੱਲ ਸੋਚਦੀ ਹਾਂ ਤੇ ਉਹ ਅਚਨਚੇਤ ਹੱਸ ਪੈਂਦੀ ਏ। ਇੰਜ ਲੱਗਦਾ ਹੈ ਸ਼ਾਇਦ ਆਖ ਰਹੀ ਹੋਵੇ, "ਘਬਰਾ ਨਾ, ਮੈਨੂੰ ਥੋੜ੍ਹਾ ਵੱਡੀ ਹੋ ਲੈਣ ਦੇ।"
ਤੈਨੂੰ ਥੋੜ੍ਹੀ ਕਿਤਿਓਂ ਮਰਨ ਨਹੀਂਓਂ ਦਿੰਦੀ। ਇਹ ਮੇਰਾ ਕਰਾਰ ਰਿਹਾ ਤੇਰੇ ਨਾਲ। ਚੰਨ ਤੇ ਚਰਖਾ ਕੱਤਦੀ ਧੌਲੇ ਝਾਟੇ ਵਾਲੀ ਨਾਨੀ ਨਾਲ। ਸੋ ਦੋਸਤੋ, ਕੁਦਰਤ ਨੇ ਬੰਦੇ ਦੀ ਫਿਤਰਤ ਕੁਝ ਇੰਜ ਹੀ ਸਿਰਜੀ ਹੈ ਕਿ ਜਦੋਂ ਕੋਈ ਬਾਹਰਲਾ ਉਸ ਦੇ ਵਜੂਦ ਵਿੱਚ ਕੋਈ ਨੁਕਸ ਕੱਢੇ ਤਾਂ ਉਹ ਕਿਸੇ ਤਰ੍ਹਾਂ ਜਰ ਲੈਂਦਾ ਏ, ਪਰ ਜਦੋਂ ਬਹੁਤ ਨੇੜੇ ਦਾ ਕੋਈ ਆਪਣਾ ਬਿਨਾਂ ਵਜ੍ਹਾ ਹੀ ਉਸ ਦੀ ਜ਼ਮੀਰ 'ਤੇ ਚੋਭਾਂ ਲਾਉਂਦਾ ਏ ਤਾਂ ਨਿੱਕਾ ਜਿਹਾ ਕੰਡਾ ਵੀ ਸੂਲ ਬਣ ਸਿੱਧਾ ਦਿਲ ਵਿੱਚ ਹੀ ਖੁੱਭਦਾ ਏ। ਫੇਰ ਐਸੀਆਂ ਚੀਸਾਂ ਉੱਠਦੀਆਂ ਨੇ ਕਿ ਬੰਦਾ ਜ਼ਹਿਰੀ ਨਾਗ ਬਣ ਹੋਰਾਂ ਨੂੰ ਡੱਸਣਾ ਸ਼ੁਰੂ ਕਰ ਦਿੰਦਾ ਏ। ਕਰਦਾ ਕੋਈ ਏ ਤੇ ਭੁਗਤਾਨ ਕਿਸੇ ਹੋਰ ਨੂੰ ਕਰਨਾ ਪੈਂਦਾ ਏ। ਰੱਬ ਤੋਂ ਇਲਾਵਾ ਅਜੇ ਤੱਕ ਕੋਈ ਹੋਰ ਸਰਬ ਕਲਾ ਸੰਪੂਰਨ ਨਹੀਂ ਮੰਨਿਆ ਗਿਆ। ਹਰੇਕ ਵਿੱਚ ਕੋਈ ਨਾ ਕੋਈ ਨੁਕਸ, ਕੋਈ ਨਾ ਕੋਈ ਕਮੀ, ਪਰ ਅਸਲ ਖੈਰ ਸੁਖਵਾ ਉਹ ਜਿਹੜਾ ਦੂਜਿਆਂ ਨੂੰ ਕਮੀਆਂ ਨੁਕਸਾਂ ਸਣੇ ਗਲ ਲਾ ਲਵੇ। ਬੰਦੇ ਦਾ ਕੀ ਏ, ਇਹ ਤਾਂ ਭਾਵੇਂ ਸਾਰੀ ਦਿਹਾੜੀ ਪੂਰੀ ਮੰਡੀ ਗਾਹਲ ਮਾਰੇ, ਇਸ ਨੂੰ ਤਾਂ ਬਿਨਾਂ ਨੁਕਸ ਦਾ ਗੋਭੀ ਦਾ ਇੱਕ ਫੁੱਲ ਤੱਕ ਨਹੀਂ ਲੱਭਦਾ। ਅਸੀਂ ਤਾਂ ਫੇਰ ਇਨਸਾਨੀ ਮੰਡੀ ਦੇ ਵਿਉਪਾਰ ਦੀ ਗੱਲ ਕਰਦੇ ਪਏ ਹਾਂ। ਸੋ ਮੁੱਕਦੀ ਗੱਲ, ਕਿਸੇ ਰੋਂਦੇ ਹੋਏ ਨੂੰ ਚੁੱਪ ਕਰਾਉਣਾ ਹੀ ਸੱਚੇ ਰੱਬ ਦੀ ਅਸਲ ਇਬਾਦਤ ਏ। ਕਿਸੇ ਨੇ ਠੀਕ ਹੀ ਆਖਿਆ ਏ, "घर से मस्जिद है बहुत दूर, चलो यूं कर लें, किसी रोते हुए बच्चे को हंसाया जाए।"